ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਅਰੁਣ ਕੁਰਾਲੀ ਤਸਵੀਰਾਂ ਤੁਹਾਨੂੰ ਮੂਲਾਪੁਰ ਦੀਆਂ ਵਿਖਾ ਰਿਹਾ ਜਿੱਥੇ ਕੀ ਤਾਸ਼ ਖੇਡਦੇ ਹੋਏ ਜਦੋਂ ਸੀਆਈਏ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਇੱਕ ਵਿਅਕਤੀ ਤੇ ਬੰਦੂਕ ਧਾਂ ਦਿੱਤੀ ਇਹ આરોਪ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ ਜਿਸ ਨੂੰ ਦੇਖਦੇ ਹੋਏ ਵਿਅਕਤੀ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਲੋਕਾਂ ਵੱਲੋਂ ਪੁੱਛ ਨੂੰ ਵੀ ਕੀਤਾ ਗਿਆ ਅਤੇ ਤੁਹਾਨੂੰ ਵਿਖਾਣਿਆ ਕੀ ਕੀ ਗੱਲਬਾਤ ਹੋਈ ਅੱਗੇ ਵਿਚੂ ਗਿਆ ਦਾਨੀ ਜਣਾ ਹ ਤੇ ਸੋ ਦੇਖੋ ਜਿਹੜਾ ਇਹ ਮਾਹੌਲ ਮੁੱਲਬਤ ਗਰੀਬ ਦਾਸ ਦਾ ਤੁਹਾਨੂੰ ਦਿਖਾ ਰਿਹਾ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ ਤੋਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦੇ ਨਾਲ ਆ

ਕਿਉਂ ਹੋ ਗਏ ਹੋ ਕਮਿੰਗ ਕਮਿੰਗ ਦੇਖੀ ਫੈਕੰਕ ਯੂ ਵੈਲਕਮ ਟੂ ਮਾਈ ਸ਼ੋਅ ਤਾਂ ਮੈਂ ਤਾਂ ਹੀ ਦੇਖੂ ਕਿ ਜੋ ਨਾਲ ਦੀ ਨਾਲ ਦੇਖੋ ਪੁਲਿਸ ਤੇ ਲੋਕਾਂ ਦੀ ਜਿਹੜੀ ਟੱਕਰਬੁਕੀ ਹੋ ਰਹੀ ਹੈ ਹਾਲਾਤ ਜਿਹੜੇ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨਾਲ ਦੀ ਨਾਲ ਕਿਤੇ ਨਾ ਕਿਤੇ ਜਿਹੜਾ ਮਸਲਾ ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਮੁੱਲਾਂਪੁਰ ਦੇ ਡੀਐਸਪੀ ਧਰਮਵੀਰ ਸਿੰਘ ਇੱਥੇ ਮੌਜੂਦ ਹੈ ਸੋ ਨਾਲ ਦੀ ਨਾਲ ਜਿਹੜਾ ਮਾਮਲਾ ਜਿਹੜਾ ਵਿਗੜ ਕੇ ਆਇਆ ਹੈ ਸੋ ਨਾਲ ਜਿਹੜਾ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਸੋ ਮੌਕੇ ਤੇ ਮੁੱਲਾਂਪੁਰ ਪੰਚਾਇਤ ਮੈਂਬਰ ਵੀ ਇੱਥੇ ਮੌਜੂਦ ਹੈ ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਤੇ ਨਾਲ ਦੀ ਨਾਲ ਜਿਹੜਾ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਹ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਜੀ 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 ਜ ਬਜੇਦੋ ਇਹਨੇ ਇੱਕ ਮਲਾ ਬੰਦਾ ਖੜਾ ਹੋਇਆ ਜਿਹੜਾ ਰਕੇਸ਼ ਕੁਮਾਰ ਸੋਨੀ ਉਹ ਥੋੜਾ ਜੇ ਕਹਿੰਦਾ ਮੈਂ ਹਾਰਟ ਪੇਸ਼ੈਂਟ ਐ ਇਹਨੇ ਉਹਨੂੰ ਥੋੜਾ ਜੇ ਫੜ ਕੇ ਖਿੱਚਿਆ ਉਹ ਡਰ ਗਿਆ ਉਹ ਪਿੱਛੇ गिर ਗਿਆ ਜਿੰਦੀ ਅਚਾਨਕ ਮੌਤ ਹੋ ਗਈ ਬੱਸ ਬੈਠੇ ਰਹੋ ਬੈਠੇ ਰਹੋ ਬਸ ਇਹ ਕੀ ਗੱਲ ਕਰੀਏ ਆਇਡੈਂਟੀ ਪ੍ਰੂਫ ਤਾਂ ਦੇ ਆਈਡੈਂਟੀਟੀ ਪ੍ਰੂਫ ਤਾਂ ਬਾਅਦ ਚ ਆਇਆ ਬਾਕੀ ਲੋਕਲ ਥਾਣੇ ਵਾਲੇ ਬਾਅਦ ਆਏ ਕਿੰਨੇ ਬੰਦੇ ਤੇ ਜੀ ਆਪਣੇ ਆਪ ਨੂੰ ਕੀ ਦੱਸਦੇ ਸੀ ਪਹਿਲਾਂ ਤਾਂ ਕੁਝ ਨਹੀਂ ਬੋਲੇ ਸਿੱਧੇ ਨੇ ਰਵਰਟ ਗੱਡੀਆਂ ਪਰ ਜਿੱਦਿਆਂ ਮਤਲਬ ਲਾਜ਼ੀਆਂ ਸਾਹਮਣੇ ਨੂੰ ਬਈ ਇੱਕ ਵਾਰੀ ਦਾ ਸਾਡਾ ਵੀ ਮਨ ਉੱਪਰ ਦੇ ਉੱਪਰ ਥਲੇ ਦੇ ਥਲੇ ਹੋਇਆ ਮਿਲੈ ਵੀ ਅੱਜ ਫਿਰ ਕਮ ਹੋ ਜਾਣਾ ਪਰ ਜੀ ਇਹ ਗੱਲ ਹੋਈ ਹੈ ਅੱਛਾ ਮੌਕੇ ਤੇ ਤੁਸੀਂ ਕਿੰਨੇ ਜਾਣੇ ਦਿੱਥੇ ਅਸੀਂ 6-8 ਜਣੇ ਮਤਲਬ ਫालतੂ ਬੈਠੇ ਦੇ ਵੇ ਅਸੀਂ ਚਾਹ ਬਣੀ 4 ਵਜੇ ਖੇਲੇਦੇ ਸਿੰਪਲ ਅੱਛਾ ਤੁਸੀਂ ਸਿੰਪਲ ਖੇਲੇ ਕੋਈ ਹੋਰ ਕੋਈ ਕੰਮ ਨਾ ਨਾ ਕੋਈ ਨਹੀਂ ਕੰਮ ਸਿੰਪਲ ਖੇਲ ਰਹੇ تھے ਸਾਰੇ ਦਰਵਾਜੇ ਓਪਨ ਖੁੱਲੇ ਤੇ ਬਾਹਰ ਦਾ ਵੀ ਖੁੱਲਾ ਹੈ ਅੰਦਰ ਦੇ ਵੀ ਖੁੱਲੇ ਬਾਹਰ ਧੁੱਪ ਦੀ ਇਹਦੇ ਕਰਕੇ ਅੰਦਰ ਬੈਠ ਗਏ ਨਹੀਂ ਨਹੀਂ ਸੋਮਵਾਰ ਦੀ ਛੁੱਟੀ ਹੁੰਦੀ ਹੈ ਸਾਰੇ ਦੁਕਾਨਦਾਰ ਬੰਦੇ ਵੀ ਚਲੋ ਇੱਕ ਟਾਈਮ ਪਾਸ ਕਰਨ ਵਾਲੀ ਗੱਲ ਹੈ ਹੋਰ ਉੱਥੇ ਕੇ ਬਸ ਜਿਹੜਾ ਬੰਦਾ ਮਰਿਆ ਉਹਦਾ ਨਾਮ ਕੀ ਸੀ ਉਹਦਾ ਨਾਮ ਹੈ ਰਕੇਸ਼ ਕੁਮਾਰ ਸੋਨੀ ਅੱਛਾ ਕਿਸ ਕਿੱਥੇ ਦਾ ਜੀ ਉਹ ਇਹ ਮੁਲਾਪੁਰ ਦਾ ਜੀ ਹਾਰਡਵੇਅਰ ਦਾ ਕੰਮ ਕਰਦਾ ਹੈ ਅੱਛਾ ਹੋਰ ਵੀ ਕੋਈ ਵਿਅਕਤੀ ਜ਼ਖਮੀ ਹੋਇਆ ਹੈ ਕੋਈ ਇਦਾਂ ਨਹੀਂ ਇੱਕ ਨੂੰ ਥੋੜੀ ਜੀ ਪਰੇਸ਼ਾਨੀ ਹੋ ਰਹੀ ਤੇ ਹਾਰਟ ਪੇਸ਼ੈਂਟ ਹੈ ਦੋ ਸਟੈਂਡ ਪਏ ਆ ਉਹ ਕਹਿੰਦੇ ਵੀ ਪਤ ਨਹੀਂ 16 ਵਿੱਚ ਲੱਗੇ ਉਹਨੂੰ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਬਾਕੀ ਦੇਖੋ ਹੁਣ ਅੱਗੇ ਚੱਲ ਰਹੀ ਹੈ ਕਾਰਵਾਈ ਅੰਦਰ ਮੀਟਿੰਗ ਚੱਲ ਰਹੀ ਹੈ ਦੇਖੋ ਕੌਣ ਮੌਜੂਦ ਹੈ ਹਾਂਜੀ ਹਾਂ ਬਿਲਕੁਲ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੈਸ਼ ਕੁਮਾਰ ਉਪਮੀ